ਇਹ ਦੇਖੋ ਜੀ, ਅਸੀਂ ਬਾਜ਼ਾਰ ਦੇ ਵਿੱਚੋਂ ਧਨੀਏ ਦੀ ਇੱਕ ਗੁੱਟੀ ਲੈ ਕੇ ਆਂਦੀ ਸੀ ਅਤੇ ਉਹਦੀਆਂ ਜੜ੍ਹਾਂ ਸੀ ਜਿਹੜੀਆਂ ਸੀ ਉਹ ਰੱਖ ਲਈਆਂ ਅਤੇ ਉੱਪਰੋਂ ਉੱਪਰੋਂ ਅਸੀਂ ਧਨੀਆ ਸੀ ਉਹ ਵਰਤ ਲਿਆ। ਜੜ੍ਹਾਂ ਨੂੰ ਅਸੀਂ ਇਸ ਤਰ੍ਹਾਂ ਮਿੱਟੀ ਦੇ ਵਿੱਚ ਫੇਰ ਲਗਾ ਤਾ। ਇਹ ਤੋਂ ਅਸੀਂ ਕੰਮ ਲੈ ਸਕਦੇ ਹਾਂ ਇਸ ਤਰ੍ਹਾਂ। ਇਹ ਦੁਬਾਰੇ ਸਾਡਾ ਧਨੀਆ ਜਿਹੜਾ ਦੇਖੋ ਹਰਾ ਹੋ ਰਿਹਾ। ਇਸ ਤਰ੍ਹਾਂ ਵੀ ਅਸੀਂ ਧਨੀਏ ਨੂੰ ਘਰ ਦੇ ਵਿੱਚ ਉਗਾ ਸਕਦੇ ਹੈਗੇ। ਜਦੋਂ ਅਸੀਂ ਬਾਜ਼ਾਰ 'ਚੋਂ ਕੋਈ ਗੁੱਟੀ ਧਨੀਏ ਦੀ ਲੈ ਕੇ ਆਉਂਦੇ ਹਾਂ, ਉਹਦੇ ਨਾਲ ਕਈ ਵਾਰੀ ਜੜ੍ਹਾਂ ਪੱਟੀਆਂ ਵੀ ਹੁੰਦੀਆਂ, ਤਾਂ ਅਸੀਂ ਉਹ ਜੜ੍ਹਾਂ ਜੜ੍ਹਾਂ ਨੂੰ ਇਸ ਤਰ੍ਹਾਂ ਮਿੱਟੀ ਦੇ ਵਿੱਚ, ਗਮਲੇ ਦੇ ਵਿੱਚ, ਕਿਤੇ ਵੀ ਅਸੀਂ ਜਿੱਥੇ ਵੀ ਸਾਨੂੰ ਥਾਂ ਮਿਲਦਾ, ਜਗ੍ਹਾ ਮਿਲਦੀ ਹੈ, ਲਗਾ ਸਕਦੇ ਹਾਂ। ਇਹ ਮੈਂ ਹਜੇ ਕੱਲ੍ਹ ਹੀ ਲਗਾਇਆ ਹੈਗਾ। ਦੇਖੋ ਹਰਾ ਹੋ ਗਿਆ ਇਹ ਸਾਰਾ ਧਨੀਆ ਸਾਡਾ। ਇਹਦਾ ਅਸੀਂ ਇਸ ਤਰ੍ਹਾਂ ਵਰਤੋਂ ਵਿੱਚ ਅਸੀਂ ਲਿਆ ਸਕਦੇ ਹਾਂ ਧਨੀਏ ਦੀਆਂ ਜੜ੍ਹਾਂ ਨੂੰ ਆਪਦੇ ਘਰੇ ਗਮਲੇ ਦੇ ਵਿੱਚ ਲਗਾ ਕੇ। ਇਸ ਤੋਂ ਜਦੋਂ ਹੁਣ ਇਹ ਧਨੀਆ ਵੱਡਾ ਹੋਗਾ, ਤੁਹਾਨੂੰ ਅਸੀਂ ਫੇਰ ਵੀਡੀਓ ਪਾਵਾਂਗੇ ਕਿ ਇਹ ਕਿੰਨਾ ਵੱਡਾ ਹੋਇਆ।